ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾ ਹੁਣ ਕਾਬੇ ਦੇ ਵਿਹੜੇ ਦੇ ਅੰਦਰ ਬੈਠੇ ਨੇ, ਨਾਲ ਭਾਈ ਬਾਲਾ ਮਰਦਾਨਾ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਏਦਾਂ ਕਾਬੇ ਵੱਲ ਨੂੰ ਦੇਖਦੇ ਨੇ ਤੇ ਕਾਬੇ ਜਿਹੜਾ ਮੱਕਾ, ਮੱਕੇ ਦੀ ਇਮਾਰਤ ਜਿਹਨੂੰ ਕਾਬਾ ਕਹਿੰਦੇ ਨੇ, ਜਿਹਦੇ ਆਲੇ ਦੁਆਲੇ ਪਰਿਕਰਮਾ ਕਰਕੇ ਮੁਸਲਮ ਵੀਰ ਸਤਿਕਾਰ ਨਾਲ ਮੱਥਾ ਟੇਕਦੇ ਨੇ, ਹਨਾ। ਏਦਾਂ ਹੀ ਉਹਦੇ ਵਿਹੜੇ ਅੰਦਰ ਨਾ ਹੁਣ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਬਾਲਾ ਮਰਦਾਨਾ ਬੈਠੇ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨਾ ਭਾਈ ਬਾਲਾ ਮਰਦਾਨਾ ਜੀ ਨੂੰ ਕਹਿੰਦੇ, ਏਦਾਂ ਕਾਬੇ ਕੰਨੀ ਦੇਖ ਕੇ ਕਹਿੰਦੇ, ਦੇਖੋ ਬਈ ਅਕਾਲ ਪੁਰਖ ਕਿੰਨਾ ਬੇਅੰਤ ਆ। ਤੇ ਭਾਈ ਬਾਲਾ ਮਰਦਾਨਾ ਜੀ ਕਹਿਣ ਲੱਗੇ ਜੀ ਵੀ ਕਿੱਦਾਂ ਹਨਾ, ਵੀ ਆਪ ਜੀ ਪਵਿੱਤਰ ਰਸਨਾ ਚੋਂ ਵੀ ਕਿਹੜਾ ਉਪਦੇਸ਼ ਦੇਣਾ ਚਾਹੁੰਦੇ ਹੋ, ਦੇਣਾ ਕਰੋ ਹਨਾ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਆਬ ਖਾਕ ਜਿਨ ਬੰਧ ਰਹਾਈ ਧੰਨ ਸਿਰਜਣਹਾਰ। ਸ਼ਹਿਰ ਮੱਕੇ ਦੇ ਪਵਿੱਤਰ ਕਾਬੇ ਦੀ ਇਮਾਰਤ ਦੇ ਕੋਲੇ ਬੈਠ ਕੇ, ਉਸ ਟਾਈਮ ਕੱਚੀ ਸੀ, ਵਿਹੜੇ ਦੇ ਵਿੱਚ ਬੈਠ ਕੇ ਮਹਾਰਾਜ ਨੇ ਕਿਹਾ, ਆਬ ਖਾਕ ਜਿਨ ਬੰਧ ਰਹਾਈ ਧੰਨ ਧੰਨ ਸਿਰਜਣਹਾਰੋ। ਵੀ ਜਿਹਨੇ ਪਰਮਾਤਮਾ ਨੇ ਸਿਰਫ ਪਾਣੀ ਤੇ ਮਿੱਟੀ ਦਾ ਲੇਪ ਕਰਕੇ ਏਦਾਂ ਇਮਾਰਤਾਂ ਬਣਾਉਣੀਆਂ ਤੇ ਉਹਨਾਂ ਦੇ ਦਰਸ਼ਨ ਅਭਿਲਾਸ਼ਤਾ ਰੱਖਣੀ, ਮਨਾਂ ਵਿੱਚ ਵਿਚਾਰ ਚੰਗੇ ਰੱਖਣੇ ਤੇ ਇਹ ਸ਼ਕਤੀ ਪਾਈ ਕਿ ਪਰਮਾਤਮਾ ਨੇ ਆਪਣੀ ਹੋਂਦ ਸਮਝਾਈ, ਕਿਵੇਂ ਨਾ ਕਿਵੇਂ, ਜਿਵੇਂ ਨਾ ਜਿਵੇਂ ਕਿਸੇ ਨੂੰ ਮੱਤ ਦਿੱਤੀ, ਉਵੇਂ ਉਵੇਂ ਕੋਈ ਬਣਾਈ ਗਿਆ ਵੀ ਇਹ ਇਨਸਾਨ ਨੇ ਬਣਾਏ ਹੋਏ ਨੇ। ਜਿਵੇਂ ਗੁਰਦੁਆਰੇ, ਮੰਦਰ, ਮਸੀਤਾਂ ਆਪਾਂ ਬਣਾਏ ਨੇ, ਪਰ ਸ੍ਰੀ ਗੁਰੂ ਮਹਾਰਾਜ ਕਹਿੰਦੇ ਕਹਿੰਦੇ ਉਹ ਸਿਰਜਣਹਾਰ ਕਿੰਨਾ ਧੰਨ ਆ ਹਨਾ, ਕਿੰਨਾ ਬੇਅੰਤ ਆ, ਜਿਹਨੇ ਇਹ ਸੋਝੀ ਪਾਈ ਬਈ ਏਦਾਂ ਪਾਣੀ ਤੇ ਮਿੱਟੀ ਨੂੰ ਇਕੱਠਾ ਕਰਕੇ ਇਨਸਾਨ ਨੂੰ ਇਹ ਸੋਝੀ ਦਿੱਤੀ ਵੀ ਉਹਨੇ ਆਪਣੇ ਘਰ ਬਣਾ ਕੇ ਰਹਿਣਾ। ਜਿਹਨੇ ਇਹ ਸੋਝੀ ਦਿੱਤੀ ਉਹ ਪਰਮਾਤਮਾ ਕਿੰਨਾ ਸ਼ਕਤੀਸ਼ਾਲੀ ਹੈ, ਧੰਨ ਆ ਬਈ। ਕਹਿੰਦੇ ਇਹ ਤਾਂ ਗੁਰਦੁਆਰੇ, ਮੰਦਰ, ਮਸੀਤਾਂ, ਚਰਚਾਂ ਆਪਾਂ ਬਣਾਈਆਂ, ਆਪਾਂ ਨੂੰ ਪਰਮਾਤਮਾ ਨੇ ਸ਼ਕਤੀ ਦਿੱਤੀ ਜਾਂ ਪ੍ਰਚਾਰ ਖੇਤਰ ਬਣਾਈ ਦੇ ਲਈ ਬਣਾਈਆਂ ਜਾਂ ਪੈਗੰਬਰ ਦੀਆਂ ਸਿੱਖਿਆਵਾਂ ਅੱਗੇ ਵਧਾਉਣ ਲਈ ਹਨਾ। ਪਰ ਉਹ ਪਰਮਾਤਮਾ ਕਹਿੰਦੇ ਕਿੰਨਾ ਬੇਅੰਤ ਆ, ਜਿਹਨੇ ਹਨਾ ਇਹ ਸ਼ਕਤੀ ਦਿੱਤੀ ਤੇ ਉਹ ਸਾਰੀ ਦੁਨੀਆ ਬਣਾਈ। ਮਹਾਰਾਜ ਕਹਿੰਦੇ ਜਿੱਦਾਂ ਇਹ ਕਾਬੇ ਦੇ ਆਲੇ ਦੁਆਲੇ ਗੇੜੇ ਕੱਢ ਰਹੇ ਆ ਨਾ, ਜਿਵੇਂ ਦਰਬਾਰ ਸਾਹਿਬ ਆਪਣੇ ਇੱਥੇ ਪੰਜਾਬ 'ਚ ਦਰਬਾਰ ਸਾਹਿਬ ਗੁਰਦੁਆਰੇ ਜਾਂ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਲੇ ਦੁਆਲੇ ਤੱਕ ਆਪਾਂ ਪਰਿਕਰਮਾ ਕਰਦੇ ਹਾਂ, ਐਵੇਂ ਕਹਿੰਦੇ ਇਹ ਬ੍ਰਹਿਮੰਡ ਦੇ ਅੰਦਰ ਸੂਰਜ ਦੇ ਇਰਦ ਗਿਰਦ ਧਰਤੀ ਤੇ ਧਰਤੀ ਦੇ ਇਰਦ ਗਿਰਦ ਚੰਦਰਮਾ ਗੇੜੇ ਕੱਢਦਾ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿੰਨਾ ਡੂੰਘਾ ਸੋਚਿਆ, ਕਹਿੰਦੇ ਵੀ ਆਬ ਖਾਕ ਜਿਨ ਬੰਧ ਰਹਾਈ ਧੰਨ ਸਿਰਜਣਹਾਰੋ। ਵੀ ਧੰਨ ਆ ਪਰਮਾਤਮਾ ਜਿਹਨੇ ਇੰਨੀ ਸੋਝੀ ਦੇਤੀ ਵੀ ਏਦਾਂ ਏਦਾਂ ਕਰਕੇ ਮਿੱਟੀ ਦੇ ਵਿੱਚ ਪਾਣੀ ਪਾ ਕੇ ਏਦਾਂ ਲੇਪ ਕਰੋ ਤੇ ਘਰ ਤਿਆਰ ਹੋ ਜਾਂਦੇ ਨੇ। ਇਸ ਕਰਕੇ ਸ੍ਰੀ ਗੁਰੂ ਮਹਾਰਾਜ ਜੀ ਨੇ ਕਾਬੇ ਦੇ ਅੰਦਰ ਉਹ ਇਮਾਰਤ ਵੱਲ ਦੇਖ ਕੇ ਬਾਣੀ ਉਚਾਰਨ ਕੀਤੀ ਤੇ ਇੱਕ ਤਰ੍ਹਾਂ ਦਾ ਮਹਾਰਾਜ ਜੀ ਨੇ ਹਨਾ ਰਿਸਪੈਕਟਫੁਲੀ ਇੱਕ ਪਿਆਰ ਹੀ ਦਿੱਤਾ ਵੀ ਜਿਵੇਂ ਵੀ ਤੁਸੀਂ ਕਰਦੇ ਹੋ, ਪਰ ਇੱਕ ਰਿਸਪੈਕਟ ਹੀ ਦਿੱਤੀ ਵੀ ਹਰੇਕ ਜਰਰੇ ਜਰਰੇ ਵਿੱਚ ਪਰਮਾਤਮਾ ਦਾ ਵਾਸ ਹੈ। ਇਨਸਾਨ ਵੀ ਉਹ ਪਰਮਾਤਮਾ ਨੂੰ ਪੂਜੇ ਜਿਹੜਾ ਉਹ ਉਹ ਬੇਅੰਤ ਆ, ਜਿਹਨੇ ਸੋਝੀਆਂ ਪਾਈਆਂ, ਮੰਦਰ, ਮਸਜਿਦ, ਗੁਰਦੁਆਰੇ, ਚਰਚਾਂ ਬਣਾਉਣੀਆਂ ਸਿਖਾਈਆਂ। ਉਹ ਕੁਦਰਤ ਹੈ, ਉਹ ਕੁਦਰਤ ਦਾ ਧਿਆਨ ਦੇ, ਪਾਣੀ, ਹਵਾ, ਜਾਨਵਰ, ਪਸ਼ੂ, ਪੌਦਿਆਂ, ਗਰੀਬਾਂ, ਬਜ਼ੁਰਗਾਂ ਦਾ ਸਹਾਇਕ ਤੇ ਲੋੜਵੰਦਾਂ ਦਾ ਸਹਾਰਾ।